ਅਮਰੀਕਾ ਤੋਂ ਬੱਚੇ ਦੀ ਕੁੱਟਮਾਰ ਦਾ ਮਾਮਲਾ ਆਇਆ ਸਾਹਮਣੇ। ਗ੍ਰਿਤ ਪਰਿਵਾਰ ਨੇ ਪੁਲਿਸ ਤੋਂ ਇਨਸਾਫ ਦੀ ਲਗਾਈ ਕੋਹਾ। ਜਾਕੜੀ ਦੀ ਘਟਨਾ ਕੈਮਬ੍ਰਿਜ ਕੈਰ। ਅੰਮ੍ਰਿਤਸਰ ਦੇ ਨizampura ਤੋਂ ਬੱਚੇ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਪੰਚਾਇਤ ਚ ਬੱਚੇ ਦੀ ਇੰਨੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਕਿ ਉਸਦੇ ਸਿਰ ਤੇ ਕਈ ਟਾਂਕੇ ਲੱਗੇ ਨੇ ਵਾਇਰਲ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਬੱਚਾ ਦਲਿਤ ਪਰਿਵਾਰ ਨਾਲ ਸਬੰਧਿਤ ਹੈ ਜਿਸ ਕਾਰਨ ਦਲਿਤ ਪਾਈਚਾਰੀ ਚ ਗੁੱਸਾ ਹੈ ਜਦਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਖਿਲਾਫ ਪੰਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਨਾਲ ਜਿਹੜੇ ਮਾਰਪੀਟ ਦਾ ਮਾਮਲਾ ਸਾਹਮਣੇ ਆਇਆ ਹੈ ਕੀ ਗਮਾਂ ਇਹ ਨਜਾਮਪੁਰੇ ਪਿੰਡ ਤੋਂ ਸਾਡੇ ਆਇਆ ਕੱਲ ਦਾ ਇੱਕ ਕੇਸ ਆ ਕਿ ਬੱਚੇ ਦੀ ਮਾਰਕਟਾਈ ਹੋਈ ਆ ਕੋਈ ਉੱਤੇ ਇਲਜ਼ਾਮ ਲਾਏ ਸੀ ਉਹ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਵੀ ਉੱਥੇ ਕਿਸੇ ਵੀ ਗਲਤ ਅਨਸਰ ਨੇ ਕੋਈ ਉਹਦੇ ਨਾਲ ਬੱਚੇ ਨਾਲ ਮਾਰਕਟਾਈ ਕੀਤੀ ਆ ਉਹ ਜੋ ਵੀ ਕਾਨੂੰਨ ਅਨਸਾਰ ਕਾਰਵਾਈ ਹੋਊਗੀ ਉਹ ਬੰਦਿਆਂ ਤੇ ਹੋਊਗੀ ਪਰਿਵਾਰ ਬੇਫਿਕਰ ਐ ਅਸੀਂ ਪਰਿਵਾਰ ਦੇ ਨਾਲ ਆ ਇੱਕ ਭਰੀ ਪੰਚਾਇਤ ਵਿੱਚ ਬੱਚੇ ਦੇ ਘੁੱਟੇ ਕੋਦੇ ਟਾਂਕੇ ਦੀ ਲੱਗੇ ਪੂਰੀ ਪੰਚਾਇਤਿਕ ਕਾਰਵਾਈ ਕੀਤੀ ਜਾਏਗੀ ਇਹ ਦੇਖੋ ਇਹ ਤੇ ਇਨਵੈਸਟੀਗੇਸ਼ਨ ਦਾ ਪਾਰਟ ਆ ਜੋ ਵੀ ਉੱਥੇ ਹਾਲਾਤ ਸਾਹਮਣੇ ਆਏ ਜੇ ਉਹਨਾਂ ਨੇ ਕੋਈ ਮਾਰਕਟਾਈ ਏਦਾਂ ਦੀ ਹੋਈ ਆ ਜੋ ਹਾਲਾਤ ਸਾਹਮਣੇ ਆਏ ਬੱਚੇ ਦੇ ਸੱਟ ਲੱਗੀ ਆ ਉਹ ਜਿਹੜਾ ਵੀ ਉਹਦੇ ਹੀ ਦੋਸ਼ੀ ਪਾਇਆਗਾ ਉਹਦੇ ਖਿਲਾਫ ਪੂਰੀ ਕਾਰਵਾਈ ਹੋਊ ਅੰਮ੍ਰਿਤਸਰ ਤੋਂ ਪੱਤਰਕਾਰ ਬਬਲ ਮਹਾਜਨ ਦੀ ਰਿਪੋਰਟ this program is sponsored by the singler office bakersfield for all your immigration family law needs call or scan qr code to contact us rodis inc million miles with smile or scan qr code to contact us flankboard truck repair trust we build in truck repair or scan qr code to contact us the masala twist oxnard fine authentic indian cuisine or scan qr code to contact us pizza twist taste with twist order today call or visit website or scan qr code to contact us new india market or scan qr code to contact us taba indian cuisine tracy fine authentic indian cuisine in tracy or scan qr code to contact us Billa Market, scan QR code to contact us. Simi Valley Family Dental Office, or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Apa Kadai made and served with love. Scan this QR code to contact us. Krishan Kumar covered California certified agency manager who can help you, your family, and your small business with health insurance. Call at 1-877-830-3270 or scan QR code to call or text.